ਸਾਰੇ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਵੀਰੇ, ਆਪਾਂ ਮਸ਼ੀਨ ਲੱਗੇ ਸੀ ਰਿਪੇਅਰ ਕਰਨ। ਤੁਹਾਨੂੰ ਥੋੜ੍ਹੀਆਂ ਮੋਟੀਆਂ ਜਿੰਨੀ ਕੁ ਆਪਾਂ ਨੂੰ ਜਾਣਕਾਰੀ ਆ, ਉਨੀ ਕੁ ਤੁਹਾਨੂੰ ਜਾਣਕਾਰੀ ਦਿੰਦੇ ਰਵਾਂਗੇ ਆਪਣਾ YouTube channel 'ਤੇ ਅਤੇ ਵੀਡੀਓ ਪਾਵਾਂਗੇ ਸਾਰੀਆਂ ਜਾਣ ਵਧੀਆ ਹੀ ਵੀਡੀਓ ਪਾਵਾਂਗੇ, ਐਂ ਨਹੀਂ ਵੀ ਕੋਈ ਉਹ ਪਤਾ ਜਾਂ ਯੋ ਪਤਾ। ਅਤੇ ਆਪਣਾ ਐਂ ਬਹੁਤ ਚਿਰ ਹੋ ਗਿਆ, ਮੰਨ ਕੇ ਚਲੋ ਵੀ ਕਾਫੀ ਟਾਈਮ ਹੋ ਗਿਆ ਮੇਰਾ ਬਣਾਏ ਨੂੰ। ਆਪਾਂ ਇੱਧਰੋਂ ਐ ਫੀਡਰ ਲਾਉਣ ਨੂੰ ਆਹ ਚੀਜ਼ ਬਣਾਈ ਸੀਗੀ ਜੀ, ਐਂ ਘਰੇ ਪਈ ਸੀਗੀ। ਆਪਣੇ ਚੈਨਰ ਪਿਆ ਸੀ ਤਿੰਨ ਇੰਚੀ, ਇਹਨੂੰ ਐਂ ਬਣਾ ਕੇ ਉਤਲੇ ਪਾਸੇ ਲਾ ਕੇ ਤਾਂ ਵਾਲੇ ਨਾੜਾ ਪੈਂਦਾ ਕਰਤਾ ਜੀ। ਅਤੇ ਥੱਲੇ ਐਂ ਥੱਲੇ ਐਂ ਪੈ ਗਏ ਜੀ ਬਸ, ਫਿਰ ਸਾਈਡਾਂ 'ਤੇ ਇੱਧਰ ਗੁੱਲੀਆਂ ਪੈਂਦੀਆਂ ਕਰਤੀਆਂ। ਅਤੇ ਜਿਹੜਾ ਲਾਹੁਣ ਦਾ ਤਰੀਕਾ ਬਹੁਤ ਸੀਗਾ, ਮੈਨੂੰ ਕਹੀ ਐਂ ਵੈਲਡ ਕਰੀਏ, ਐਂ ਵੈਲਡ ਕਰੀਏ, ਪਰ ਮੈਂ ਹੌਲੀ ਮੇਰੇ ਦਿਮਾਗ 'ਚ ਗੱਲ ਆਈ ਵੀ ਇੱਥੋਂ ਆਪਾਂ ਐਂ ਬਣਾ ਲਈਆਂ ਡਈਆਂ ਆ ਵੀ ਇੱਥੇ ਗੁੱਲੀ 'ਚ ਡਈ ਪੈਂਦੀ ਹੋ ਗਈ। ਅਤੇ ਜਿਹੜੀ ਆ ਮੂਹਰਲੇ ਪਾਸੋਂ ਆ, ਬਾਕੀ ਦਿਮਾਗ ਬਹੁਤ ਆ ਸਾਰਿਆਂ ਜਣਿਆਂ ਦਾ ਵੀ ਕਰ ਸਕਦੇ, ਪਰ ਆਪਾਂ ਜਿਹੜੀਆਂ ਜਿਹੜੀਆਂ ਇਹ ਜਿਹੜੀ ਸੀਗੀ ਡਈ, ਇਹ ਜਿਵੇਂ ਹੁਣ ਆਹ ਚੀਜ਼ ਨਹੀਂ ਪਾਉਂਦੇ ਸੀ ਵਿੱਚ ਗਾਂਹ ਪਿਛਾਂਹ ਜਾਂਦੀ ਸੀ। ਇਹ ਆਪਣਾ ਦਿਮਾਗ ਕਿੱਦਾਂ ਆਪਾਂ ਜਿਹੜੀ ਉਹ ਫੀਡਰ ਜਦੋਂ ਆ ਪਾਉਂਦੇ ਹਾਂ, ਲਾਉਂਦੇ ਹਾਂ, ਇੱਥੇ ਨਹੀਂ ਪਾਉਂਦੇ, ਇੱਕ ਗੀਟਾ ਪਾ ਕੇ ਪੈਨ ਪਾਉਂਦੇ ਹਾਂ, ਉਹੀ ਚੀਜ਼ ਆਪਾਂ ਇੱਥੇ ਪਾਤੀ ਵੀਰੇ, ਉਹ ਚੀਜ਼ ਉੱਥੇ ਪਾਤੀ। ਇਹ ਡਈ ਜਿਹੜੀ ਆ ਗਾਂਹ ਪਿਛਾਂਹ ਹੁਣ ਹਟ ਗਈ ਆ। ਅਤੇ ਇਹ ਬਹੁਤ ਵਧੀਆ, ਜਦੋਂ ਹੁਣ ਆਪਾਂ ਆਹ ਬਾਹਰ ਡਰੰਮ ਕੱਢ ਦਾਂਗੇ ਕਣਕ ਵਾਲਾ, ਉਹ ਇਹਦੇ ਥੱਲੇ ਰੱਖ ਕੇ ਅਤੇ ਫੀਡਰ ਨੂੰ ਲਾ ਦਾਂਗੇ, ਨਾਲੇ ਵਧੀਆ ਨੀਵਾਂ ਪਿਆ। ਅਤੇ ਇੱਧਰ ਵੀ ਆ ਵੇਖੋ, ਐਂ ਉਵੇਂ ਪਾ ਕੇ ਮੈਂ ਇੱਧਰ ਵੀ ਉਵੇਂ ਕਰਤੀ ਡਈ, ਅਤੇ ਕੋਈ ਚੱਕਰ ਜਿਹੜੇ ਹੈ ਨੀਵਾਂ ਪਿਆ, ਨਾ ਕੋਈ ਖਤਰਾ ਨਹੀਂ, ਕੋਈ ਵਾਸਤਾ ਨਹੀਂ। ਅਤੇ ਆਹ ਡਈਆਂ ਐਂ ਬਣਾ ਕੇ ਵਿੱਚ ਸੱਲ ਮਾਰ ਕੇ ਐਂ ਪੈਂਦੀਆਂ ਕਰਤੀਆਂ, ਅਤੇ ਇੱਧਰੋਂ ਐਂ ਇੱਧਰੋਂ ਐਂ ਪੈਂਦਾ ਕਰਤਾ ਇੱਧਰ ਸਾਰੀ ਬਹੁਤ ਵਧੀਆ ਚੀਜ਼ ਬਣੀ ਆ। ਅਤੇ ਜਦੋਂ ਮਰਜ਼ੀ ਮਿੰਟ ਇੱਕ ਲੱਗਦਾ, ਮਿੰਟ ਇੱਕ 'ਚ ਲਾਓ ਅਤੇ ਇੱਕ ਮਿੰਟ 'ਚ ਪਾਓ, ਬਹੁਤ ਵਧੀਆ ਚੀਜ਼ ਬਣੀ ਆ ਜੀ। ਆਹ ਚੀਜ਼ ਬਣਾਈ ਨੂੰ ਮੇਰੇ ਬਹੁਤ ਟਾਈਮ ਹੋ ਗਿਆ ਸੀਗਾ, ਅਤੇ ਪਰ ਜਦੋਂ ਲਾਉਂਦੇ ਸੀ ਉਦੋਂ ਬਹੁਤ ਔਖੇ ਹੁੰਦੇ ਸੀਗੇ ਜੀ। ਫਿਰ ਮੈਂ ਹੌਲੀ ਹੌਲੀ ਦਿਮਾਗ ਕੰਮ ਕੀਤਾ, ਮੈਂ ਕਿਹਾ ਵੀ ਆਪਾਂ ਆਹ ਚੀਜ਼ ਬਣਾਈਏ ਅਤੇ ਆਹ ਚੀਜ਼ ਤੁਹਾਨੂੰ ਵੀਰੇ ਦਿਖਾਈ ਆ। ਹੁਣ ਜਿਵੇਂ ਆਪਣੇ ਚੈਨਲ ਵੱਧ ਤੋਂ ਵੱਧ ਵੀਡੀਓ ਨੂੰ ਤੁਸੀਂ ਲਾਈਕ ਕਰਨਾ ਅਤੇ ਸ਼ੇਅਰ ਕਰਿਓ ਮੇਰਾ ਭਰਾ, ਅਤੇ ਆਪਣੇ ਤੁਹਾਡੇ ਭਰਾਵਾਂ ਨਾਲ ਸਾਰਿਆਂ ਨਾਲ ਜੀ ਚੈਨਲ ਆਪਣਾ ਚੱਲਣਾ ਅਤੇ ਚੈਨਲ ਚਲਾਓ, ਪਰ ਤੁਹਾਨੂੰ ਐਂ ਜਾਣਕਾਰੀ ਦਿੰਦੇ ਰਵਾਂਗੇ। ਸਤਿ ਸ੍ਰੀ ਅਕਾਲ।